ਲਓ ਜੀ, ਬਰਸਾਤਾਂ ਦਾ ਮੌਸਮ ਸ਼ੁਰੂ ਹੋ ਗਿਆ ਤਾਂ ਇਹੋ ਜਿਹੇ ਸਨੈਕਸ ਤਾਂ ਤਕਰੀਬਨ ਹਰ ਘਰ ਦੇ ਵਿੱਚ ਬਣਦੇ ਆ, ਪਰ ਜਿਹੜਾ ਮੈਂ ਅੱਜ ਸਨੈਕਸ ਬਣਾਇਆ, ਇਹਦੇ ਵਿੱਚ ਨਹੀਂ ਤਾਂ ਕੋਈ ਮੈਦਾ, ਨਹੀਂ ਵੇਸਣ, ਨਹੀਂ ਸੂਜੀ, ਬਹੁਤ ਵਧੀਆ ਬੇਸਿਕ ਜਿਹੇ ਇਨਗਰੀਡੀਐਂਟ ਨਾਲ ਬਣਾਇਆ। ਤਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, Parmjeet Sidhu ਦੀ ਕਿਚਨ ਦੇ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਵੀਵਰਸ, ਅੱਜ ਆਪਾਂ ਬਣਾਵਾਂਗੇ ਪੋਟੈਟੋ ਬਾਲਸ, ਜਿਹੜੇ ਕਿ ਬਣਾਉਣ ਦੇ ਵਿੱਚ ਬਹੁਤ ਟੇਸਟ ਬਣਦੇ ਆ ਆਸਾਨੀ ਨਾਲ। ਤਾਂ ਇਹਦੇ ਵਾਸਤੇ ਮੈਂ ਤਿੰਨ ਆਲੂ ਉਬਾਲ ਕੇ, ਤਾਂ ਉਹਨਾਂ ਨੂੰ ਹੁਣ ਤੋਂ ਥੋੜ੍ਹੀ ਦੇਰ ਪਹਿਲਾਂ ਹੀ ਉਬਾਲ ਲਿਆ ਸੀ ਅਤੇ ਹੁਣ ਠੰਡੇ ਕਰ ਲਿਆ ਸੀ। ਉਸ ਤੋਂ ਬਾਅਦ ਇਹਨਾਂ ਨੂੰ ਆਪਾਂ ਜਾਂ ਤਾਂ ਕੱਦੂਕਸ ਕਰ ਲਾਂਗੇ ਅਤੇ ਜਾਂ ਇਸ ਤਰ੍ਹਾਂ ਕਿਸੇ ਮੈਸ਼ਰ ਦੀ ਹੈਲਪ ਨਾਲ ਇਹਨੂੰ ਚੰਗੀ ਤਰ੍ਹਾਂ ਮੈਸ਼ ਕਰ ਲਵਾਂਗੇ, ਵੀ ਵਿੱਚ ਕੋਈ ਨਾ ਗੁਠਲੀ ਨਾ ਹੋਵੇ। ਹੱਥਾਂ ਨਾਲ ਨਹੀਂ ਆਪਾਂ ਇਹਨਾਂ ਨੂੰ ਵੀ ਤੋੜਾਂਗੇ, ਐਨ ਚੰਗੀ ਤਰ੍ਹਾਂ ਬਿਲਕੁਲ ਐਨ ਇੱਕ ਜਾਨ ਕਰ ਲਵਾਂਗੇ। ਤਾਂ ਹੁਣ ਇਹਦੇ ਵਿੱਚ ਆਪਾਂ ਪਾਵਾਂਗੇ ਨਮਕ, ਮਿਰਚ, ਮਸਾਲੇ। ਬਹੁਤ ਹੀ ਥੋੜ੍ਹੇ ਜਿਹੇ ਮਸਾਲੇ, ਥੋੜ੍ਹਾ ਜਿਹਾ ਸਮਾਨ ਪੈਂਦਾ। ਇੱਕ ਚਮਚ ਪਾ ਲਿਆ ਆਪਾਂ ਨਮਕ ਦਾ ਅਤੇ ਪੌਣਾ ਕੁ ਚਮਚ ਪਾ ਲਿਆ ਆਪਾਂ ਕਾਲੀ ਮਿਰਚ ਦਾ। ਤਾਂ ਇਹ ਆਪਾਂ ਚਾਰ ਪੰਜ ਚਮਚ ਖਾਣੇ ਵਾਲੇ ਚਾਰ ਪੰਜ ਚਮਚ ਆਪਾਂ ਪਾ ਦੇਵਾਂਗੇ ਜੀ ਕੋਰਨ ਸਟਾਰਚ ਦੇ ਬਾਈਂਡਿੰਗ ਵਾਸਤੇ। ਤਾਂ ਹੁਣ ਇਹਨਾਂ ਨੂੰ ਆਪਾਂ ਨਾ ਚੰਗੀ ਤਰ੍ਹਾਂ ਹੱਥ ਨਾਲ ਮਿਕਸ ਕਰ ਲਵਾਂਗੇ। ਹੱਥ ਨਾਲ ਮਿਕਸ ਕਰ ਲਾਂਗੇ। ਜੇ ਕਿਤੇ ਮਾੜੀ ਮੋਟੀ ਕੋਈ ਆਪਾਂ ਨੂੰ ਗੁਠਲੀ ਵਗੈਰਾ ਦਿਸੇ ਵੀ ਤਾਂ ਉਹ ਵੀ ਨਾਲ ਆਪਾਂ ਭੰਨ ਲਵਾਂਗੇ ਦੂਜੇ ਦੇ ਗੁੰਨਣ ਵਾਸਤੇ ਇਸ ਤਰ੍ਹਾਂ ਕਰਕੇ। ਤਾਂ ਵੀਵਰਸ, ਵੀਡੀਓ ਦੇ ਚਲਦੇ ਚਲਦੇ ਮੇਰੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ, ਅਤੇ ਜੇ ਤੁਸੀਂ ਮੇਰੇ ਚੈਨਲ 'ਤੇ ਪਹਿਲੀ ਵਾਰੀ ਵੀਡੀਓ ਵੇਖ ਰਹੇ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਲਓ ਜੀ, ਇੱਕ ਜਾਨ ਕਰਕੇ ਤੇ ਹੁਣ ਆਪਾਂ ਇਹਦੇ ਵਿੱਚ ਡੇਢ ਕੁ ਚਮਚ ਪਾ ਦਾ ਡੇਢ ਦੋ ਕੁ ਚਮਚ ਪਾ ਦਾਂਗੇ ਆਪਾਂ ਘਿਓ ਦੇ, ਸੌਰੀ, ਕੁਕਿੰਗ ਆਇਲ ਦੇ। ਮੈਂ ਕੋਕੋਨਟ ਆਇਲ ਪਾਇਆ, ਤੁਸੀਂ ਜਿਹੜਾ ਖਾਂਦੇ ਹੋ ਉਹ ਪਾ ਲਓ। ਤਾਂ ਇਹਨੂੰ ਆਪਾਂ ਫਿਰ ਤੋਂ ਐਨ ਇੱਕ ਜਾਨ ਕਰ ਲਵਾਂਗੇ। ਇੱਕ ਜਾਨ ਕਰਨ ਤੋਂ ਬਾਅਦ ਇਹਨੂੰ ਇੱਕ ਸਾਈਡ 'ਤੇ ਰੱਖ ਦੇਵਾਂਗੇ। ਲਓ ਜੀ, ਚੰਗੀ ਤਰ੍ਹਾਂ ਹੱਥਾਂ ਨਾਲੋਂ ਇਸ ਤਰ੍ਹਾਂ ਉਤਾਰ ਕੇ ਤਾਂ ਫਿਰ ਆਪਾਂ ਇਹਦੇ ਬਾਅਦ ਦੇ ਵਿੱਚ ਗੋਲੇ ਬਣਾਉਣੇ ਸ਼ੁਰੂ ਕਰਾਂਗੇ। ਇੱਕ ਜਾਨ ਹੋ ਗਿਆ, ਹੁਣ ਆਪਣਾ ਕੁਕਿੰਗ ਆਇਲ ਜਿਹੜਾ ਐਨ ਬਿਲਕੁਲ ਵਧੀਆ ਮਿਕਸ ਹੋ ਗਿਆ ਸਾਰੇ ਦੇ ਵਿੱਚ। ਤਾਂ ਹੁਣ ਆਪਾਂ ਹੱਥਾਂ ਨਾਲੋਂ ਵੀ ਆਹ ਮੋਟਾ ਮੋਟਾ ਜਿਹੜਾ ਲੱਗਿਆ ਆਲੂਆਂ ਦਾ ਮਿਕਸਚਰ, ਇਹਨੂੰ ਲਾਹ ਦੇਵਾਂਗੇ। ਤਾਂ ਕੋਲੋਂ ਆਪਾਂ ਨਾ ਕੜਾਹੀ 'ਚ ਸਰ੍ਹੋਂ ਦਾ ਤੇਲ ਪਾ ਕੇ ਤਾਂ ਉਹਨੂੰ ਗਰਮ ਹੋਣ ਵਾਸਤੇ ਆਪਾਂ ਚੁੱਲ੍ਹੇ 'ਤੇ ਰੱਖ ਦੇਵਾਂਗੇ, ਗੈਸ 'ਤੇ ਸੋਰੀ। ਜਿੰਨੇ ਨੂੰ ਤੇਲ ਗਰਮ ਹੁੰਦਾ ਓਨੇ ਨੂੰ ਆਪਾਂ ਹੱਥਾਂ ਨੂੰ ਥੋੜ੍ਹਾ ਜਿਹਾ ਇਸ ਤਰ੍ਹਾਂ ਕੁਕਿੰਗ ਆਇਲ ਲਾ ਕੇ ਅਤੇ ਫਿਰ ਆਪਾਂ ਨਾ ਨਿੱਕੇ ਨਿੱਕੇ ਆਪਾਂ ਬਣਾ ਲਵਾਂਗੇ ਗੋਲੇ, ਬੋਲ ਬਣਾ ਲਾਂਗੇ ਛੋਟੀਆਂ ਛੋਟੀਆਂ। ਜਿਹੜੀਆਂ ਬੋਲ ਬਣਾਵਾਂਗੇ ਨਾ, ਇਹ ਕਿਤੋਂ ਵੀ ਕਰੈਕ ਵਰੈਕ ਨਹੀਂ ਹੋਣੀਆਂ ਚਾਹੀਦੀਆਂ ਗੀਆਂ, ਐਨ ਵਧੀਆ ਸਮੂਥਲੀ ਬੋਲਾਂ ਹੋਣੀਆਂ ਚਾਹੀਦੀਆਂ।
ਇਸ ਤਰ੍ਹਾਂ। ਲਓ ਜੀ, ਗੋ ਆਪਾਂ ਹੁਣ ਸਾਰੇ ਗੋਲੇ ਵੀ ਬਣਾ ਲਏ ਆ, ਤਾਂ ਕੁਕਿੰਗ ਆਇਲ ਵੀ ਆਪਣਾ ਗਰਮ ਹੋ ਚੁੱਕਿਆ, ਸਰ੍ਹੋਂ ਦਾ ਤੇਲ ਵੀ। ਤਾਂ ਉਹਦੇ 'ਚ ਆਪਾਂ ਇੱਕ ਇੱਕ ਕਰਦੇ ਹੋਏ ਆਪਾਂ ਇਹ ਜਿੰਨੇ ਕੁ ਆਪਣੇ ਤੇਲ ਦੇ ਵਿੱਚ ਪੈਣਗੇ, ਉਨੀਆਂ ਆਪਾਂ ਬੋਲਾਂ ਛੱਡ ਦੇਵਾਂਗੇ ਤੇਲ ਦੇ ਵਿੱਚ। ਜਦੋਂ ਇੱਕ ਦੇ ਸਕਿੰਟ ਇੱਕ ਦੋ ਦੋ ਚਾਰ ਸਕਿੰਟਾਂ ਬਾਅਦ ਥੋੜ੍ਹੇ ਜਿਹੇ ਸੈੱਟ ਹੋ ਗਏ, ਫਿਰ ਇਹਨਾਂ ਨੂੰ ਨਾ ਇਸ ਤਰ੍ਹਾਂ ਬੜੇ ਹਲਕੇ ਜਿਹੇ ਹੱਥ ਨਾਲ ਆਪਾਂ ਇਹਨਾਂ ਨੂੰ ਅਲਟ ਪਲਟ ਕਰਦੇ ਹੋਏ ਅਲੱਗ-ਅਲੱਗ ਕਰ ਲਵਾਂਗੇ, ਕਿਉਂਕਿ ਜੇ ਬਾਹਲੀ ਦੇਰ ਇਹ ਪਈਆਂ ਰਹਿਣਗੀਆਂ ਤਾਂ ਨਾਲ ਉਸੇ ਤਰ੍ਹਾਂ ਹੀ ਜੁੜੀਆਂ ਰਹਿਣਗੀਆਂ, ਫਿਰ ਅਲੱਗ ਨਹੀਂ ਹੋਣਗੀਆਂ। ਅਤੇ ਇਹਨਾਂ ਨੂੰ ਆਪਾਂ ਨਾ ਇਸ ਤਰ੍ਹਾਂ ਇੱਕ ਇੱਕ ਕਰਕੇ ਅਤੇ ਸਾਰੀਆਂ ਨੂੰ ਅਲੱਗ ਕਰਕੇ, ਅਤੇ ਹੁਣ ਆਪਾਂ ਇਹਨਾਂ ਨੂੰ ਗੋਲਡਨ ਹੋਣ ਤੱਕ, ਵਧੀਆ ਸੁਨਹਿਰੀ ਜਿਹਾ ਰੰਗ ਆਉਣ ਤੱਕ ਇਹਨਾਂ ਨੂੰ ਆਪਾਂ ਫਰਾਈ ਕਰਾਂਗੇ। ਬੜੀਆਂ ਟੇਸਟੀ ਲੱਗਦੀਆਂ, ਬੜੀਆਂ ਵਧੀਆ ਅਤੇ ਕਰੰਚੀ, ਇੰਨੀਆਂ ਕ੍ਰਿਸਪੀ ਬਣਦੀਆਂ ਵੀ ਬਹੁਤ ਜ਼ਿਆਦਾ। ਲਓ ਜੀ, ਗੋਲਡਨ ਜਿਹਾ ਕਲਰ ਆ ਗਿਆ, ਹੁਣ ਇਹਨਾਂ ਨੂੰ ਆਪਾਂ ਕੱਢ ਲਵਾਂਗੇ। ਵੇਖੋ, ਇੰਨੀ ਵਧੀਆ ਬਣ ਕੇ ਸਨੈਕਸ ਆਪਣੇ ਕੋਲੇ ਤਿਆਰ ਹੁੰਦੇ ਆ ਨਾ। ਸ਼ਾਮ ਨੂੰ ਹਲਕੀ ਫੁਲਕੀ ਜਿਹੀ ਭੁੱਖ ਹੋਵੇ ਅਤੇ ਉੱਧਰੋਂ ਬਰਸਾਤ ਦਾ ਮੌਸਮ ਹੋਵੇ ਤਾਂ ਥੋੜ੍ਹਾ ਜਿਹਾ ਤਾਂ ਮਨ ਕਰ ਹੀ ਆਉਂਦਾ ਕਿਤੇ ਨਾ ਕਿਤੇ ਤਾਂ ਤਲਿਆ ਖਾਣ ਨੂੰ। ਤਾਂ ਬਾਕੀ ਜੇ ਤੁਸੀਂ ਕੋਈ ਹੈਲਥ ਇਸ਼ੂ ਨਹੀਂ ਹੈਗਾ ਤਾਂ ਕਦੇ ਵੀ ਖਾ ਸਕਦੇ ਹੋ ਫਰਾਈ ਕੀਤਾ ਹੋਇਆ। ਇਸ ਤਰ੍ਹਾਂ ਜੇ ਦੂਸਰਾ ਪੂਰ ਜਿਹੜਾ ਉਹ ਵੀ ਆਪਾਂ ਪਾ ਕੇ ਅਤੇ ਗੋਲਡਨ ਹੋਣ ਤੱਕ ਆਪਾਂ ਇਹਨਾਂ ਨੂੰ ਫਰਾਈ ਕਰ ਲਿਆ, ਤਾਂ ਉਹ ਵੀ ਆਪਾਂ ਹੁਣ ਦੂਸਰਾ ਪੂਰ ਵੀ ਕੱਢ ਲੈਣ ਲੱਗੇ ਆ। ਲਓ ਜੀ, ਬੋਲਸ ਆਪਣੀਆਂ ਸਾਰੀਆਂ ਬਣ ਕੇ ਤੇ ਫਰਾਈ ਹੋ ਗਈਆਂ। ਹੁਣ ਇਹਨਾਂ ਨੂੰ ਆਪਾਂ ਇੱਕ ਵਾਰੀ ਇੱਕ ਸਾਈਡ ਤੇ ਰੱਖ ਦੇਵਾਂਗੇ ਤੇ ਇਹਨਾਂ ਦੇ ਨਾਲ ਵਾਸਤੇ ਨਾ, ਕਿਉਂਕਿ ਆਪਾਂ ਵਿੱਚ ਬਹੁਤ ਹੀ ਘੱਟ ਮਿਰਚ ਮਸਾਲੇ ਪਾਏ ਆ, ਤਾਂ ਉਹਦੇ ਵਾਸਤੇ ਜੇ ਤੁਸੀਂ ਤਿੱਖਾ ਖਾਣਾ ਪਸੰਦ ਕਰਦੇ ਹੋ ਤਾਂ ਨਾਲ ਹਰੀ ਚਟਨੀ ਜ਼ਰੂਰ ਬਣਾਇਓ। ਮੈਂ ਤਾਂ ਖੈਰ ਬਣਾਈ, ਬੜੇ ਵਧੀਆ ਟੇਸਟੀ ਵੀ ਲੱਗਦੇ ਆ ਤਿੱਖੇ ਨਾਲ। ਤਾਂ ਹਰਾ ਧਨੀਆ ਲੈ ਲਿਆ, ਤਿੰਨ ਹਰੀਆਂ ਮਿਰਚਾਂ ਲੈ ਲਈਆਂ, ਤਿੰਨ ਚਾਰ ਕਲੀਆਂ ਲਸਣ ਦੀਆਂ ਲੈ ਲਈਆਂ ਅਤੇ ਅੱਧਾ ਕੁ ਇੰਚ ਲੈ ਲਿਆ ਆਪਾਂ ਅਦਰਕ ਦਾ ਪੀਸ ਛਿੱਲ ਸਵਾਰ ਕੇ ਧੋ ਕੇ। ਤਾਂ ਇੱਕ ਨਿੰਬੂ ਦਾ ਰਸ ਵਿੱਚ ਆਪਾਂ ਸੱਤ ਨਿਚੋੜ ਲਵਾਂਗੇ, ਇੱਕ ਨਿੰਬੂ ਦਾ ਜੂਸ ਨਿਚੋੜ ਕੇ ਵਿੱਚ ਵੀ ਵਿੱਚ ਬੀ ਨਾ ਜਾਣ ਜਿਹੜੇ, ਅਤੇ ਇਹਦੇ ਵਿੱਚ ਪਾ ਦੇਵਾਂਗੇ। ਅੱਧੇ ਚਮਚ ਤੋਂ ਵੀ ਥੋੜ੍ਹਾ ਨਮਕ ਪਾਵਾਂਗੇ, ਕਿਉਂਕਿ ਨਮਕ ਆਪਾਂ ਦੂਸਰਾ ਕਾਲਾ ਨਮਕ ਵੀ ਪਾ ਲਾਂਗੇ, ਇਹ ਸਫੇਦ ਪਾਇਆ ਮੈਂ। ਅਤੇ ਅੱਧਾ ਪੌਣਾ ਕੁ ਚਮਚ ਪਾਤਾ ਆਪਾਂ ਜੀਰੇ ਦਾ ਅਤੇ ਅੱਧਾ ਕੁ ਚਮਚ ਹੀ ਆਪਾਂ ਪਾ ਦਾਂਗੇ ਕਾਲੇ ਨਮਕ ਦਾ, ਅਤੇ ਅੱਠ ਦਸ ਪਾ ਦਾਂਗੇ ਕਾਲੀਆਂ ਮਿਰਚਾਂ।
ਤੇ ਆਪਾਂ ਕੋਈ ਚਾਰ ਕੁ ਚਮਚ ਪਾ ਦੇਵਾਂਗੇ ਦਹੀਂ ਦੇ, ਫਰੈਸ਼ ਦਹੀਂ ਲੈ ਕੇ। ਤੇ ਹੁਣ ਇਹਨਾਂ ਨੂੰ ਸਾਰਿਆਂ ਨੂੰ ਆਪਾਂ ਮਿਕਸੀ ਦੇ ਗ੍ਰਾਈਂਡਰ ਜਾਰ 'ਚ ਪਾ ਕੇ ਤੇ ਪੀਸ ਲਵਾਂਗੇ। ਇੰਨੀ ਵਧੀਆ ਫਰੈਸ਼ ਚਟਨੀ ਬਣਦੀ ਹੈ ਵੀ ਇੱਕ ਵਾਰੀ ਬਣਾ ਲਓ ਤਾਂ ਕਈ ਵਾਰੀ ਕਿੰਨੇ ਚੀਜ਼ਾਂ ਦੇ ਵਿੱਚ ਹੀ ਇਹ ਆਪਾਂ ਨੂੰ ਕੰਮ ਦੇ ਜਾਂਦੀ ਹੈ ਫਿਰ। ਲਓ ਜੀ, ਚਟਨੀ ਆਪਣੀ ਬੜੀ ਵਧੀਆ ਬਣ ਕੇ ਰੈਡੀ ਹੋਈ ਹੈ ਤੇ ਇਹਨੂੰ ਆਪਾਂ ਕੱਢ ਲਾਂਗੇ ਇੱਕ ਕੌਲੀ ਦੇ ਵਿੱਚ। ਥੋੜੀ ਤਿੱਖੀ ਹੈ, ਥੋੜੀ ਖੱਟੀ ਹੈ, ਨਾਲੇ ਜਿਹੜੀ ਵੱਡੀ ਸਭ ਤੋਂ ਵੱਡੀ ਗੱਲ ਆਪਦੇ ਹੱਥ ਦੀ ਬਣੀ ਹੈ ਤੇ ਫਰੈਸ਼ ਹੈ। ਜਿਵੇਂ ਦੀ ਨਹੀਂ ਆਪਾਂ ਨੂੰ ਰੈਸਟੋਰੈਂਟ ਦੇ ਵਿੱਚ ਹਰੀ ਚਟਨੀ ਮਿਲਦੀ ਗੀ ਦਹੀਂ ਵਾਲੀ, ਉਸ ਤਰ੍ਹਾਂ ਦੀ ਬਣਾਈ ਹੈ। ਨਾਲ ਰੱਖ ਲਈ ਹੈ ਟੋਮੈਟੋ ਸੌਸ। ਲਓ ਜੀ
ਲਓ ਜੀ, ਪੋਟੈਟੋ ਬਾਲ ਬਣ ਕੇ ਆਪਣੇ ਕੋਲੇ ਰੈਡੀ ਹੈ, ਜਿਹੜੇ ਬਣਾਉਣੇ ਬਹੁਤ ਹੀ ਆਸਾਨ ਹੈ, ਬੇਸਿਕ ਜਿਹੇ ਇੰਗਰੀਡੀਐਂਟ ਨਾਲ ਬਣ ਜਾਂਦੇ ਆ ਤੇ ਜਿਹੜੇ ਖਾਣ ਦੇ ਵਿੱਚ ਇੰਨੇ ਟੇਸਟੀ ਹੈ, ਝਟਪਟ ਬਣਨ ਵਾਲਾ ਨਾਸ਼ਤਾ ਹੈ, ਤਾਂ ਬੱਚੇ ਤਾਂ ਬਹੁਤ ਹੀ ਜ਼ਿਆਦਾ ਪਸੰਦ ਕਰਦੇ ਆ। ਤਾਂ ਜਿਹਨੂੰ ਗਾਰਨਿਸ਼ ਕੀਤਾ ਮੈਂ ਹਰੀ ਚਟਨੀ ਨਾਲ। ਭਾਵੇਂ ਤਾਂ ਤਿੱਖੇ ਖਾਣੇ ਤਾਂ ਹਰੀ ਚਟਨੀ ਨਾਲ ਖਾਓ, ਨਹੀਂ ਨਾਰਮਲ ਤਾਂ ਆਪਾਂ ਭਾਵੇਂ ਟੋਮੈਟੋ ਸੌਸ ਨਾਲ ਖਾਓ। ਬੱਚੇ ਤਾਂ ਜ਼ਿਆਦਾ ਟੋਮੈਟੋ ਸੌਸ ਨਾਲ ਹੀ ਪਸੰਦ ਕਰਦੇ ਆ। ਤਾਂ ਵੀਵਰਸ, ਅਗਰ ਮੇਰੀ ਅੱਜ ਦੀ ਵੀਡੀਓ ਤੁਹਾਨੂੰ ਪਸੰਦ ਆਈ ਤਾਂ ਇਹਨੂੰ ਲਾਈਕ ਕਰਨਾ, ਫੈਮਿਲੀ ਫਰੈਂਡ ਦੇ ਨਾਲ ਸ਼ੇਅਰ ਕਰਨਾ ਔਰ ਜੋ ਵੀਵਰਸ ਮੇਰੇ ਚੈਨਲ ਤੇ ਫਸਟ ਟਾਈਮ ਵੀਡੀਓ ਵੇਖ ਰਹੇ ਆ, ਪਲੀਜ਼ ਉਹਨਾਂ ਨੂੰ ਰਿਕੁਐਸਟ ਹੈ, ਮੇਰੇ ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਔਰ ਘੰਟੀ ਵਾਲਾ ਬਟਨ ਆਲ ਤੇ ਪ੍ਰੈਸ ਕਰਨਾ ਤਾਂ ਕਿ ਮੇਰੀ ਆਉਣ ਵਾਲੀ ਨੈਕਸਟ ਵੀਡੀਓਜ਼ ਦੀ ਨੋਟੀਫਿਕੇਸ਼ਨ ਵੀ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਸਕੇ। ਔਰ ਮੈਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਣਾ ਵੀ ਤੁਹਾਨੂੰ ਪੋਟੈਟੋ ਬਾਲ ਦੀ ਰੈਸਪੀ ਕਿਸ ਤਰ੍ਹਾਂ ਦੀ ਲੱਗੀ ਔਰ ਮੇਰੀ ਸਾਰੀ ਵੀਡੀਓ ਵੇਖਣ ਲਈ ਤੁਹਾਡਾ ਬਹੁਤ ਬਹੁਤ thank you.